ਦੇਖੋ ਰਾਸ਼ਟਰੀ ਸਵੈਮਸੇਵਕ ਸੰਘ ਦੇ 100 ਸਾਲ ਪੂਰੇ ਹੋਣ ਜਾ ਰਹੇ ਐ ਤੇ ਹਮੇਸ਼ਾ ਤੋਂ ਹੀ ਰਾਸ਼ਟਰੀ ਸਵੈਮਸੇਵਕ ਸੰਘ ਦਾ ਇੱਕ ਇਤਿਹਾਸ ਰਿਹਾ ਕਿ ਦੇਸ਼ ਦੀ ਸੇਵਾ ਕਰਨੀ ਦੇਸ਼ ਵਾਸਤੇ ਅੱچھے ਕਾਰੇ ਕਰਨੇ ਤੇ ਦੇਸ਼ ਵਾਸਤੇ ਵਧੀਆ ਸਬੂਤ ਸਪੂਤ ਪੈਦਾ ਕਰਨੇ ਜਿਹੜੇ ਰਾਸ਼ਟਰ ਦੀ ਸੇਵਾ ਦੇ ਵਿੱਚ ਲੱਗਣ ਇੱਕ ਵੱਖਰੀ ਤਰੀਕੇ ਦੀ ਸਿੱਖਿਆ ਜੋ ਦੇਸ਼ ਭਗਤੀ ਦੀ ਸਿੱਖਿਆ ਉਹ ਹਮੇਸ਼ਾ ਤੋਂ ਹੀ ਆਰਐਸਐਸ ਦੇ ਜਿਹੜੇ ਸਾਡੇ ਮਾਨਨੀਏ ਸਰਸੰਗ ਚਾਲਕ ਜੀ ਨੇ ਉਹ ਅਲੱਗ-ਅਲੱਗ ਸਮੇਂ ਤੇ ਦਿੰਦੇ ਰਹੇ ਐ ਤੇ ਅੱਜ ਬੜੀ ਖੁਸ਼ੀ ਦੀ ਗੱਲ ਐ ਪੂਰੇ ਦੇਸ਼ ਦੇ ਵਿੱਚ ਹੀ 100 ਸਾਲ ਪੂਰੇ ਹੋਣ ਤੋਂ ਬਾਅਦ ਅੱਜ ਧੂਰੀ ਦੇ ਵਿੱਚ ਵੀ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਇੱਥੇ ਸ਼ਾਮਲ ਹੋ ਰਹੇ ਐ ਤੇ ਮੈਂ ਇਹ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਾਸ਼ਟਰੀ ਸਵੈਮ ਸੇਵਕ ਸੰਘ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦਾ ਨਭਲੋਂ ਇਹ ਪ੍ਰੋਗਰਾਮ ਜਿਹੜਾ 100 ਸਾਲ ਦੀ ਹੈ 100 ਸਾਲ ਪੂਰੇ ਹੋ ਗਿਆ ਤੇ 1925 ਸ਼ੁਰੂ ਹੋਇਆ ਸੀਗਾ ਹੁਣ 10 2022 ਹੋ ਗਿਆ ਡਾਕਟਰ ਹੈਡਗੇਵਾਰ ਨੇ ਸ਼ੁਰੂ ਕੀਤਾ ਸੀਗਾ ਇਹਦਾ ਮੁੱਖ ਦੇਸ਼ ਸੀਗਾ ਵੀ ਹਿੰਦੂ ਰਾਸ਼ਟਰ ਨੂੰ ਸੰਗਠਨ ਕਰਨਾ ਸਾਡਾ ਦੇਸ਼ ਕਈ ਵਾਰ ਯਾਦ ਹੋਇਆ ਕਈ ਵਾਰ ਗੁਲਾਮ ਹੋਇਆ ਗੁਲਾਮੀ ਦਾ ਕਾਰਨ ਸਾਡੇ ਚ ਹਿੰਦੂ ਸਮਾਜ ਦਾ ਸੰਗਠਨ ਨਹੀਂ ਸੀਗਾ ਇਸ ਕਰਕੇ ਜਿਹੜੇ ਹਿੰਦੂ ਮਾਣ ਨੂੰ ਸਮਾਜ ਨੂੰ ਸੰਗਠਨ ਕਰਨ ਵਾਸਤੇ ਇਹ ਆਪਣਾ ਇਹ ਸੰਗ ਦੀ ਹਿਸਾਬ ਨਾ ਕੀਤੀ ਸੀ ਕਿਉਂ ਦੇਸ਼ ਜਿਆਦਾ ਹੁੰਦਾ ਗ੍ਰਾਮਾਂ ਦਾ ਫਿਰ ਇਹਨੂੰ ਕਹਿੰਦੇ ਹਿੰਦੂਆਂ ਦਾ ਸੰਗਠਨ ਨਹੀਂ ਇਸ ਕਰਕੇ ਅੱਜ ਇਸ ਤਰ੍ਹਾਂ ਦੇ ਕਈ ਸਾਜ ਛੇ ਉਪਸ ਬਣਾਏ ਜਾਂਦੇ ਆ ਸੰਗ ਦੇ ਰੱਬਾ ਬੰਦਨ ਆ ਹੋ ਰਿਹਾ ਇਸ ਤਰ੍ਹਾਂ ਦੀ ਜੈ ਵਿਜੇ ਦਸ਼ਮੀ ਹੈ ਸੰਗ ਦੇ ਨਾਲ ਸਾਰੇ ਹਿੰਦੁਸਤਾਨ ਜਿੱਤੇ 42 ਦੀਆਂ ਸੰਸਥਾਵਾਂ ਹੈਗੀਆਂ ਜਿਹੜੀ ਕਿ ਅਲੱਗ-ਅਲੱਗ ਵਰਗਾਂ 'ਚ ਕੰਮ ਕਰਦੀਆਂ ਸੰਗ ਦੀਆਂ ਵਿਸ਼ਵਿੰਦੂ ਬਰਸਾ ਬਜਰੰਗ ਦਲ ਔਰ ਸਨਾਤਨ ਸਕੂਲਾਂ ਅਲੱਗ-ਅਲੱਗ ਸੰਸਥਾਵਾਂ ਜਿਹੜੇ ਅਲੱਗ-ਅਲੱਗ ਫੀਲਡਾਂ 'ਚ ਕੰਮ ਕਰਦੇ ਆ ਮੇਰਾ ਤੇ ਹਿੰਦੂ ਸਮਾਜ ਦਾ ਸੰਗਠਨ ਕਰਨਾ ਹੀ ਮੁੱਖ ਦਿਸ਼ਾ ਹੈ ਅਸੀਂ ਇਹ ਪ੍ਰੋਗਰਾਮ ਜਿਹੜਾ ਵਿਜੇ ਦਸ਼ਮੀ ਦਾ ਹਰ ਸਾਲ ਹੀ ਕਰਦੇ ਆਗੇ ਇਸ ਦਿਨ ਸਾਡੇ ਲਈ ਬਹੁਤ ਵੱਡਾ ਤਿਉਹਾਰ ਹੈ ਅੱਛਾ ਬੁਰਾਈ ਤੇ ਜਿੱਤ ਹੋਈ ਸੀ ਤੇ ਨਾਲ ਹੀ ਸੰਗ ਦੀ ਸਥਾਪਨਾ ਹੋਈ ਸੀ ਪਰ ਵਿਸ਼ੇਸ਼ ਇਸ ਕਰਕੇ ਵੀ ਹੈ ਕਿਉਂਕਿ ਇਹ ਸਾਡਾ 100ਵਾਂ ਸਾਲ ਹੈ 100ਵੇਂ ਸਾਲ ਦੇ ਵਿੱਚ ਅਸੀਂ ਕੋਈ ਬਹੁਤ ਵੱਡੇ ਵੱਡੇ ਪ੍ਰੋਗਰਾਮ ਨਹੀਂ ਕਰ ਰਹੇ ਹੈਗੇ ਪਰ ਜਿਹੜਾ ਸਾਡਾ ਟੀਚਾ ਹੈ ਕੀ ਭਾਰਤ ਨੂੰ ਪਰਮ ਵਿਵਹਵਸ਼ਾਲੀ ਬਣਾਣਾ ਹੈਗਾ ਵਿਸ਼ਵਗੁਰੂ ਬਣਾਣਾ ਹੈਗਾ ਉਸ ਟੀਚੇ ਵੱਲ ਅਸੀਂ ਵੱਡੀਆਂ ਪ੍ਰੰਘਾਂ ਨਾਲ ਵਧੀਏ ਉਸ ਕਰਕੇ ਸਾਰੇ ਸਮਾਜ ਤੱਕ ਪਹੁੰਚਣ ਦੀ ਸਾਡੀ ਇੱਛਾ ਹੈ ਸਾਰਾ ਸਮਾਜ ਜਿਹੜਾ ਰਾਸ਼ਟਰ ਨਿਰਮਾਣ ਦੇ ਕੰਮ ਦੇ ਵਿੱਚ ਲੱਗੇ ਇਹ ਹੀ ਸਾਡਾ ਕਹਿਣਾ ਹੈ ਮੈਸੇਜ ਤੇ ਇਹੀ ਹੈਗਾ ਸ਼ੁਰੂ ਤੋਂ ਜੋ ਸੰਗ ਦਾ ਮੈਸੇਜ ਹੈ ਕਿ ਆਪਾਂ ਸਾਰੇ ਜਾਣੇ ਰਾਸ਼ਟਰ ਨਿਰਮਾਣ ਦੇ ਕੰਮ ਦੇ ਵਿੱਚ ਲੱਗੀਏ ਵਿਸ਼ੇਸ਼ ਤੌਰ ਤੇ ਸੰਘ ਦਾ ਇਹ ਆਗਰਾ ਹੈ ਕਿ ਪੰਜ ਪਰਿਵਰਤਨ ਆਪਣੀ ਜ਼ਿੰਦਗੀ ਦੇ ਵਿੱਚ ਆਉਣੇ ਚਾਹੁੰਦੇ ਹਨ ਉਹਨਾਂ ਦੇ ਵਿੱਚੋਂ ਇੱਕ ਹੈ ਸਮਾਜਿਕ ਸਮਰਸਤਾ ਕਿ ਇਸ ਜਾਤ ਪਾਤ ਨੂੰ ਭੁਲਾ ਕੇ ਅਸੀਂ ਸਾਰੇ ਇੱਕ ਹਾਂ ਕੋਈ ਵੀ ਵੱਡਾ ਛੋਟਾ ਨਹੀਂ ਹੈ ਦੂਜੀ ਗੱਲ ਹੈ ਪ੍ਰਿਆਵਰਣ ਦਾ ਰક્ષਣ ਪੇੜ-ਪੋਦੇ ਲਗਾਉਣਾ ਸੰਭਾਲ ਕਰਨਾ ਪਲਾਸਟਿਕ ਦੀ ਵਰਤੋਂ ਨਾ ਕਰਨਾ ਜਲ ਦਾ ਰક્ષਣ ਕਰਨਾ ਤੇ ਤੀਸਰਾ ਹੈ ਸਾਡਾ ਜੋ ਸਵਦੇਸ਼ੀ ਹੈ ਸਾਨੂੰ ਆਪਣੇ ਆਪ ਤੇ ਅभिਮਾਨ ਹੋਣਾ ਚਾਹੀਦਾ ਸਾਡੀ ਸੰਸਕ੍ਰਿਤੀ ਤੇ ਅभिਮਾਨ ਹੋਣਾ ਚਾਹੀਦਾ ਸਾਡੀ ਭਾਸ਼ਾ ਤੇ ਅभिਮਾਨ ਹੋਣਾ ਚਾਹੀਦਾ ਸਾਡੇ ਪੇਸ਼ਕੁਸ਼ਾ ਤੇ ਸਾਡਾ ਖਾਣ ਪੀਣ ਜਿਹੜਾ ਹੈਗਾ ਸਾਨੂੰ ਉਹ ਤੇ ਗਰਵ ਕਰਨਾ ਚਾਹੀਦਾ ਹੈਗਾ ਨਾਗਰਿਕ ਕਰਤੱਵ ਹੈਗੇ ਆ ਜੋ ਵੀ ਕਰਤੱਵ ਸਾਡੇ ਹੈਗੇ ਆ ਉਹਦਾ ਸਾਨੂੰ ਪਾਲਨ ਕਰਨਾ ਚਾਹੀਦਾ ਹੈਗਾ ਫਿਰ ਸਾਡਾ ਜਿਹੜਾ ਪਰਿਵਾਰ ਹੈ ਉਹ ਸਨਾਤਨੀ ਪਰਿਵਾਰ ਹੋਵੇ Hindu ਪਰਿਵਾਰ ਹੋਵੇ ਉਹਦੇ ਵਿੱਚ ਜਿੱਦਾਂ ਭਗਵਾਨ ਰਾਮਚੰਦਰ ਜੀ ਨੇ ਸਾਨੂੰ ਦੱਸਿਆ ਹੈਗਾ ਭਾਈ ਦਾ ਭਾਈ ਨਾਲ ਕਿਦਾਂ ਦਾ ਸੰਬੰਧ ਹੈਗਾ ਮਾਤਾ ਪਿਤਾ ਦੇ ਨਾਲ ਕਿਦਾਂ ਦਾ ਸੰਬੰਧ ਹੈਗਾ ਭੈਣ ਨਾਲ ਕਿਦਾਂ ਦਾ ਸੰਬੰਧ ਹੈਗਾ ਉਹ ਸਾਰਾ ਕੰਮ ਅਸਲ